ਦੇ ਵਿੱਚ ਸਥਿਤ ਸ੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਉਕਤ ਮੁਲਜ਼ਮ ਨੇ ਅਚਾਨਕ ਹੀ ਲੋਹੇ ਦੀ ਰਾਡ ਦੇ ਨਾਲ ਸੇਵਾਦਾਰਾਂ ਤੇ ਸੰਗਤਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਦੋ ਸੇਵਾਦਾਰਾਂ ਸਣੇ ਚਾਰ ਲੋਕ ਜ਼ਖਮੀ ਹੋਏ ਨੇ। ਇਹਨਾਂ ਵਿੱਚੋਂ ਗੰਭੀਰ ਹਾਲਤ ਦੇ ਚੱਲਦਿਆਂ ਇੱਕ ਸੇਵਾਦਾਰ ਅਤੇ ਇੱਕ ਸ਼ਰਧਾਲੂ ICU ਦੇ ਵਿੱਚ ਭਰਤੀ ਹੈ। ਉੱਥੇ ਹੀ ਡਿਊਟੀ ਸਟਾਫ ਨੇ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਵੇਖੋ ਪੱਤਰਕਾਰ ਹਰਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਮੋਹਾਲੀ ਜ਼ਿਲ੍ਹਾ ਮੇਰਾ ਜੀ। ਪਿੰਡ ਉੱਥੇ ਗੁਰੂ ਰਾਮਦਾਸ ਸਰਾਂ 'ਚ ਅਸੀਂ ਰੂਮ ਲਿਆ ਸੀ।
ਕੀ ਘਟਨਾ ਵਾਪਰੀ ਜੀ?
ਅਜੇ 20 ਜਣੇ ਅਸੀਂ ਆਏ ਹਾਂ। ਅਸੀਂ ਆ ਕੇ ਖੜ੍ਹੇ ਹਾਂ ਤਾਂ ਨੀਚੇ ਰੌਲਾ ਪੈ ਰਿਹਾ ਸੀ। ਉਹਨੇ ਪਹਿਲੇ ਕਿਸੇ ਸਿੰਘ ਦੇ ਪਾਈਪ ਮਾਰਿਆ, ਉਸ ਤੋਂ ਬਾਅਦ ਉੱਪਰ ਆ ਗਿਆ ਸੀ। ਉਹਨੂੰ ਪੁੱਛਣ ਲੱਗੇ ਕੀ ਹੋਇਆ, ਕੀ ਹੋਇਆ। ਉਹਨੇ ਪਹਿਲਾਂ ਮੇਰੇ ਵੱਡੇ ਭਰਾ ਦੇ ਮਾਰਿਆ, ਫਿਰ ਨਾਲ ਦੀ ਨਾਲ ਅਸੀਂ ਉਹਨੂੰ ਫੜਨ ਲੱਗੇ ਤਾਂ ਉਹਨੇ ਨਾਲ ਦੀ ਮੇਰੇ ਮਾਰਤਾ। ਉਸ ਤੋਂ ਬਾਅਦ ਉਹਨੇ ਉੱਪਰ ਤੋਂ ਇੱਕਦਮ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਵੀ ਮੈਂ, ਫਿਰ ਉਹਨੂੰ ਅਸੀਂ ਫੜ ਲਿਆ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਿਆ, ਮੇਰੇ ਚੋਟ ਜ਼ਿਆਦਾ ਲੱਗੀ ਹੋਈ ਸੀ ਉਹਦੇ ਕਰਕੇ।
ਕਿੰਨੇ ਜਾਣੇ ਸੀ ਜੀ?
ਉਹ ਤਾਂ ਇੱਕੇ ਬੰਦਾ, ਅਸੀਂ ਤਾਂ ਮੰਨ ਲਓ ਉਹਨੇ ਤਿੰਨ ਚਾਰ ਬੰਦਿਆਂ ਤੇ ਪਹਿਲੇ ਵੀ ਚੋਟ ਮਾਰ ਚੁੱਕਿਆ ਉਹ।
ਹਰ ਵਾਰੀ ਗੁਰੂ ਘਰ ਕਿਉਂ ਚੁਣਦੇ ਨੇ ਜੀ ਬੇਅਦਬੀ ਕਰਨ ਲਈ?
ਇਹ ਭਾਜੀ ਇਹ ਤਾਂ ਮੰਨ ਲਓ ਸੰਸਥਾ ਨੂੰ ਇਹਨੂੰ ਦੇਖਣਾ ਚਾਹੀਦਾ ਜੀ ਵੀ ਬੰਦਾ ਕੌਣ ਹੈ, ਕੌਣ ਆ ਰਿਹਾ, ਕੌਣ ਨਹੀਂ ਜਾ ਰਿਹਾ। ਇਹਨਾਂ ਨੂੰ ਸੇਵਾਦਾਰਾਂ ਦੀ ਡਿਊਟੀ ਬਣਦੀ ਹੈ ਵੀ ਬੰਦਾ ਕੌਣ ਹੈ, ਕੌਣ ਨਹੀਂ। ਜ਼ਿਆਦਾਤਰ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਵੀ ਇਹ ਐਵੇਂ ਦੇ ਬੰਦਿਆਂ ਨੂੰ ਥੋੜ੍ਹਾ ਸੁਧਾਰ, ਹਾਂ ਜੀ, ਸ਼ਰਾਰਤੀ ਅਨਸਰਾਂ ਥੋੜ੍ਹਾ ਧਿਆਨ ਰੱਖਣ।
ਸ਼ਰਾਰਤੀ ਅਨਸਰਾਂ ਨਾਲ
ਅਸੀਂ ਚਲ ਇਹੀ ਚਾਹੁੰਦੇ ਹਾਂ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡਾ ਤਾਂ ਬਚਾਅ ਹੋ ਗਿਆ, ਚਲੋ ਕੋਈ ਲੇਡੀਜ਼ ਜਾਂ ਬੱਚਾ ਆ ਜਾਂਦਾ, ਉਹ ਤਾਂ ਜ਼ਿਆਦਾ ਸੱਟ ਫੇਟ ਲੱਗ ਜਾਂਦੀ ਤਾਂ ਬੜੀ ਮੁਸ਼ਕਲ ਵਾਲੀ ਗੱਲ ਹੋ ਜਾਂਦੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਜਸਬੀਰ ਸਿੰਘ।
ਤੁਸੀਂ SGPC ਮੁਲਾਜ਼ਮ ਹੋ?
ਹਾਂਜੀ ਹਾਂਜੀ।
ਕੀ ਘਟਨਾ ਵਾਪਰੀ ਜੀ?
ਘਟਨਾ ਜੋ ਉੱਥੇ ਵਿਹਲਾ ਬੰਦਾ ਹੈ ਉਹ ਸਰਾਂ 'ਚ, ਉਹਨੂੰ ਮੈਂ ਥੱਲੇ ਉਤਰਨ ਨੂੰ ਕਿਹਾ ਤੇ ਉਹਨੇ ਮੇਰੇ ਮਾਰਤੀ ਪਹਿਲਾਂ ਰਾਡ ਫੜੀ ਲੋਹੇ ਦੀ, ਤੇ ਮੈਂ ਮੁੜ ਥੱਲੇ ਭੱਜਾਂ ਤੇ ਪੌੜੀਆਂ ਤੇ ਮੈਂ ਡਿੱਗ ਪਿਆ ਥੱਲੇ, ਤੇ ਥੱਲੇ ਮੈਂ ਬੈਠਾ ਸੀ ਇੱਕ ਪ੍ਰੇਮੀ ਯਾਤਰੂ ਸੀ ਇੱਕ, ਉਹਦੇ ਮਾਰਤੀ ਸਿਰ 'ਚ। ਤੇ ਮੁੜ ਕੇ ਸਾਡਾ ਸੇਵਾਦਾਰ ਸੀ, ਉਹ ਵੀ ਮੈਨੂੰ ਮੇਰੇ ਵਾਸਤੇ ਗਾਂਹ ਗਿਆ ਮੈਨੂੰ ਬਚਾਉਣ, ਉਹਦੇ ਮਾਰਤੀ ਸਿਰ 'ਚ, ਉਹ ਹੁਣ ਅੰਦਰ ਪਿਆ।
ਕੋਈ ਪਛਾਣ ਚ ਆਇਆ ਬੰਦਾ ਕਿਹੜਾ ਸੀ?
ਪਛਾਣ 'ਚ ਪੁਲਿਸ ਕੋਲ ਦੇਤਾ ਬੰਦਾ, ਪੁਲਿਸ ਕੋਲ ਆ।
ਕੌਣ ਸੀ, ਕੋਈ ਜਾਣਕਾਰੀ ਉਹਦੀ ਹੈ?
ਨਹੀਂ, ਜਾਣਕਾਰੀ ਨਹੀਂ ਆ, ਦਿਮਾਗੀ ਅਪਸੈਟ ਆਂਦੇ ਆ, ਹੁਣ ਗੱਡੀ ਪਤਾ ਨਹੀਂ ਇਹਦਾ।
ਕੀ ਲੱਗਦਾ ਨਹੀਂ ਵੀ ਹਰ ਵਾਰੀ ਇਹੋ ਜਿਹੇ ਬੰਦੇ ਆਉਂਦੇ ਆ ਗੁਰੂ ਘਰਾਂ 'ਚ ਸ਼ਰਾਰਤਾਂ ਕਰਦੇ ਨੇ ਤੇ ਬਾਅਦ ਚ ਦਿਮਾਗੀ ਅਪਸੈਟ ਕਰਕੇ ਉਹਨਾਂ ਨੂੰ
ਇਹੋ ਆਂਦਾ, ਹਾਂਜੀ ਹਾਂਜੀ। ਇਹ ਹੁਣ ਪਤਾ ਨਹੀਂ ਹੁਣ ਇਹ ਕਾਰ ਹੋਣੀ ਚਾਹੀਦੀ ਅੱਗੇ ਵੀ ਬਾਅਦ ਗਾਂਹ ਵੀ ਸੱਟ ਲਾ ਸਕਦੀ ਆ, ਹੋਰ ਕਿਸੇ ਨੂੰ ਮਾਰਨ ਲਾ ਸਕਦੀ ਆ।
ਤਕਰੀਬਨ ਘੰਟੇ ਕੁ ਪਹਿਲਾਂ ਆਪਣੇ ਕੋਲੇ ਦਰਬਾਰ ਸਾਹਿਬ ਦੀ ਸਰਾਂ ਤੇ ਜੋ ਸਾਨੂੰ ਦੱਸਿਆ ਗਿਆ ਹੈ ਮਰੀਜ਼ਾਂ ਵੱਲੋਂ ਜਿਹੜੇ ਆਏ ਨੇ ਸਾਡੇ ਕੋਲ, ਇੱਕ ਅਨਨੋਨ ਅਸੇਲੈਂਟ, ਅਨਨੋਨ ਬੰਦਾ ਉਹਨਾਂ ਦੇ ਉੱਤੇ ਇੱਕ ਰੋਡ ਦੇ ਰਾਹੀਂ ਅਸੌਲਟ ਕਰਕੇ ਗਿਆ। ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ, ਪੰਜਾਂ ਬੰਦਿਆਂ ਤੇ ਉਹਨਾਂ ਨੇ ਅਸੌਲਟ ਕੀਤਾ ਹੈ ਉਸ ਬੰਦੇ ਨੇ।
ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ। ਉਹਨਾਂ ਨੂੰ ਆਪਾਂ ਇੱਥੇ ICU 'ਚ ਦਾਖਲ ਕੀਤਾ। ਸਿਰ 'ਤੇ ਸੱਟ ਸੀਗੀ, ਉਹ ਟਾਂਕੇ ਵਗੈਰਾ ਲੱਗੇ ਨੇ। ਉਹ ਹੁਣ ਸਟੇਬਲ ਹੋਣ ਦੇ ਉਪਰੰਤ, ਠੀਕ ਹੈ ਜੀ, ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ, ਉਹ ਸਟੇਬਲ ਹੋਣਗੇ ਫਿਰ ਜਾ ਕੇ ਉਹਨਾਂ ਦਾ CT scan ਵਗੈਰਾ ਕਰਾਇਆ ਜਾਏਗਾ ਅਤੇ ਪਤਾ ਲੱਗੇਗਾ ਜੀ ਵੀ ਕਿੰਨੀ ਕੁ ਡੂੰਘੀ ਸੱਟ ਹੈ। ਬਾਕੀ ਜਿੰਨਾ ਕੁ ਸਾਨੂੰ ਦਿਖ ਰਿਹਾ ਜੀ, ਉਹ ਸੀਰੀਅਸ ਹੈਗਾ ਸਾਡਾ ਮਰੀਜ਼, ਉਹ ਕ੍ਰਿਟੀਕਲ ਹੈ ਜੀ। ਬਾਕੀ ਦੇ ਜਿਹੜੇ ਚਾਰ ਮਰੀਜ਼ ਸੀਗੇ ਜੀ, ਕਿਸੇ ਨੂੰ ਸਿਰ 'ਤੇ ਸੱਟ ਸੀ, ਕਿਸੇ ਨੂੰ ਬਾਂਹ 'ਤੇ ਹੱਥ 'ਤੇ ਸੱਟ ਸੀਗੀ, ਪਰ ਉਹ ਹੈਗੇ ਸਟੇਬਲ ਨੇ ਜੀ। ਉਹਨਾਂ ਨੂੰ ਐਜ਼ ਸੱਚ ਕ੍ਰਿਟੀਕਲ ਕੰਡੀਸ਼ਨ 'ਚ ਉਹ ਨਹੀਂ ਹੈਗੇ ਜੀ। ਉਹਨਾਂ ਦੀ ਵੀ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਐਕਸਰੇ ਕਰਾਏ ਜਾਣਗੇ ਜੀ, CT scan ਕਰਾਇਆ ਜਾਏਗਾ ਸਿਰ ਦਾ। ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸੱਟ ਆਏਗੀ, ਜੋ ਵੀ ਬਣੇਗਾ ਜੀ, ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ, ਇੱਕ ਜਿਹੜਾ ਉਹ ਸੀਰੀਅਸ ਹੈਗੇ ਜੀ ਸਾਡੇ ਨਾਲ।
ਡਾਕਟਰ ਸਾਹਿਬ, ਤੁਹਾਡਾ ਨਾਮ ਦੱਸ ਕੇ ਜੀ, ਇਹ ਮਰੀਜ਼ ਆਏ ਕਿੱਥੋਂ ਨੇ, ਕੀ ਗੱਲਬਾਤ ਕੀ ਹੋਈ ਸੀ?
ਇਹ ਜੀ ਜਿੱਦਾਂ ਸਾਨੂੰ ਜਿੰਨੀ ਇਨਫੋਰਮੇਸ਼ਨ ਦੱਸੀ ਗਈ ਹੈ, ਇਹ ਦਰਬਾਰ ਸਾਹਿਬ ਵਾਲੀ ਜਿਹੜੀ ਸਰਾਂ ਹੈਗੀ ਹੈ ਜੀ, ਉੱਥੇ ਸੀਗੇ ਇਹ, ਅਤੇ ਉੱਥੇ ਕਹਿੰਦੇ ਨੇ ਕਿ ਅਨਨੋਨ ਬੰਦਾ ਜੋ ਇਹਨਾਂ ਨੂੰ ਨਹੀਂ ਸੀ ਜਾਣਦਾ, ਕਿ ਕੋਈ ਕਹਿ ਰਹੇ ਨੇ ਕਿ ਥੋੜ੍ਹਾ ਸ਼ਾਇਦ ਮੈਂਟਲੀ ਵੀ ਬੰਦਾ ਠੀਕ ਨਹੀਂ ਸੀਗਾ, ਠੀਕ ਹੈ ਜੀ। ਉਹਨੇ ਇਹਨਾਂ 'ਤੇ ਜਿਹੜੇ ਪੰਜ ਬੰਦਿਆਂ 'ਤੇ ਅਸੋਲਟ ਕੀਤਾ ਜੀ, ਉਹਨੇ ਰੋਡ ਦੇ ਰਾਹੀਂ ਅਸੋਲਟ ਕੀਤਾ। ਇੰਨੀ ਕੁ ਸਾਨੂੰ ਇਨਫੋਰਮੇਸ਼ਨ ਹਜੇ ਹੈਗੀ ਹੈ।
ਕੋਈ ਸੀਰੀਅਸ ਤਾਂ ਨਹੀਂ?
ਇੱਕ ਮਰੀਜ਼ ਜੀ ਸੀਰੀਅਸ ਹੈਗਾ ਜੀ, ਚਾਰਾਂ ਵਿੱਚੋਂ ਇੱਕ ਜਿਹੜਾ ਸੀਰੀਅਸ ਹੈ ਜੀ, ਉਹ ICU 'ਚ ਦਾਖਲ ਹੈ ਸਾਡੇ ਕੋਲ ਇੱਥੇ, ਇੱਕ ਸੀਰੀਅਸ ਹੈ ਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਪਲੀਜ਼।
ਮੇਰਾ ਨਾਮ ਡਾਕਟਰ ਜਸਮੀਤ ਹੈ ਜੀ, ਸਰਜਨ ਇੱਥੇ ਜੀ। ਸੋ ਸਾਡੇ ਅੰਡਰ ਫਿਰ ਟਰੀਟਮੈਂਟ ਚੱਲ ਰਿਹਾ ਜੀ, ਦੇਖਦੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਉਕਤ ਮੁਲਜ਼ਮ ਨੇ ਅਚਾਨਕ ਹੀ ਲੋਹੇ ਦੀ ਰਾਡ ਦੇ ਨਾਲ ਸੇਵਾਦਾਰਾਂ ਤੇ ਸੰਗਤਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਦੋ ਸੇਵਾਦਾਰਾਂ ਸਣੇ ਚਾਰ ਲੋਕ ਜ਼ਖਮੀ ਹੋਏ ਨੇ। ਇਹਨਾਂ ਵਿੱਚੋਂ ਗੰਭੀਰ ਹਾਲਤ ਦੇ ਚੱਲਦਿਆਂ ਇੱਕ ਸੇਵਾਦਾਰ ਅਤੇ ਇੱਕ ਸ਼ਰਧਾਲੂ ICU ਦੇ ਵਿੱਚ ਭਰਤੀ ਹੈ। ਉੱਥੇ ਹੀ ਡਿਊਟੀ ਸਟਾਫ ਨੇ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਵੇਖੋ ਪੱਤਰਕਾਰ ਹਰਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਮੋਹਾਲੀ ਜ਼ਿਲ੍ਹਾ ਮੇਰਾ ਜੀ। ਪਿੰਡ ਉੱਥੇ ਗੁਰੂ ਰਾਮਦਾਸ ਸਰਾਂ 'ਚ ਅਸੀਂ ਰੂਮ ਲਿਆ ਸੀ ਅਜੇ 20 ਜਣੇ ਅਸੀਂ ਆਏ ਹਾਂ।
ਕੀ ਘਟਨਾ ਵਾਪਰੀ ਜੀ?
ਅਸੀਂ ਆ ਕੇ ਖੜ੍ਹੇ ਹਾਂ ਤਾਂ ਨੀਚੇ ਰੌਲਾ ਪੈ ਰਿਹਾ ਸੀ। ਉਹਨੇ ਪਹਿਲੇ ਕਿਸੇ ਸਿੰਘ ਦੇ ਪਾਈਪ ਮਾਰਿਆ, ਉਸ ਤੋਂ ਬਾਅਦ ਉੱਪਰ ਆ ਗਿਆ ਸੀ। ਉਹਨੂੰ ਪੁੱਛਣ ਲੱਗੇ ਕੀ ਹੋਇਆ ਕੀ ਹੋਇਆ। ਉਹਨੇ ਪਹਿਲਾਂ ਮੇਰੇ ਵੱਡੇ ਭਰਾ ਦੇ ਮਾਰਿਆ, ਫਿਰ ਨਾਲ ਦੀ ਨਾਲ ਅਸੀਂ ਉਹਨੂੰ ਫੜਨ ਲੱਗੇ ਤਾਂ ਉਹਨੇ ਨਾਲ ਦੀ ਮੇਰੇ ਮਾਰਤਾ। ਉਸ ਤੋਂ ਬਾਅਦ ਉਹਨੇ ਉੱਪਰ ਤੋਂ ਇੱਕਦਮ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਵੀ ਮੈਂ, ਫਿਰ ਉਹਨੂੰ ਅਸੀਂ ਫੜ ਲਿਆ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਿਆ, ਮੇਰੇ ਚੋਟ ਜ਼ਿਆਦਾ ਲੱਗੀ ਹੋਈ ਸੀ ਉਹਦੇ ਕਰਕੇ।
ਕਿੰਨੇ ਜਾਣੇ ਸੀ ਜੀ?
ਉਹ ਤਾਂ ਇੱਕੇ ਬੰਦਾ, ਅਸੀਂ ਤਾਂ ਮੰਨ ਲਓ ਉਹਨੇ ਤਿੰਨ ਚਾਰ ਬੰਦੇ ਤੇ ਪਹਿਲੇ ਵੀ ਚੋਟ ਮਾਰ ਚੁੱਕਿਆ ਉਹ।
ਹਰ ਵਾਰੀ ਗੁਰੂ ਘਰ ਕਿਉਂ ਚੁਣਦੇ ਨੇ ਜੀ ਬੇਅਦਬੀ ਕਰਨ ਲਈ?
ਇਹ ਭਾਜੀ ਇਹ ਤਾਂ ਮੰਨ ਲਓ ਸੰਸਥਾ ਨੂੰ ਇਹਨਾਂ ਨੂੰ ਦੇਖਣਾ ਚਾਹੀਦਾ ਜੀ ਵੀ ਬੰਦਾ ਕੌਣ ਹੈ, ਕੌਣ ਆ ਰਿਹਾ, ਕੌਣ ਨਹੀਂ ਜਾ ਰਿਹਾ। ਇਹਨਾਂ ਨੂੰ ਸੇਵਾਦਾਰਾਂ ਦੀ ਡਿਊਟੀ ਬਣਦੀ ਹੈ ਵੀ ਬੰਦਾ ਕੌਣ ਹੈ, ਕੌਣ ਨਹੀਂ। ਜ਼ਿਆਦਾਤਰ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਵੀ ਇਹ ਐਵੇਂ ਦੇ ਬੰਦਿਆਂ ਨੂੰ ਥੋੜ੍ਹਾ ਸੁਧਾਰ, ਹਾਂ ਸ਼ਰਾਰਤੀ ਅਨਸਰਾਂ ਥੋੜ੍ਹਾ ਧਿਆਨ ਰੱਖਣ।
ਸ਼ਰਾਰਤੀ ਅਨਸਰਾਂ ਨੂੰ ਨਾ ਆਉਣ ਦੇਣ।
ਅਸੀਂ ਚਲ ਇਹੀ ਚਾਹੁੰਦੇ ਹਾਂ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡਾ ਤਾਂ ਬਚਾਅ ਹੋ ਗਿਆ, ਚਲੋ ਕੋਈ ਲੇਡੀਜ਼ ਜਾਂ ਬੱਚਾ ਆ ਜਾਂਦਾ, ਉਹ ਤਾਂ ਜ਼ਿਆਦਾ ਸੱਟ ਫੇਟ ਲੱਗ ਜਾਂਦੀ ਤਾਂ ਬੜੀ ਮੁਸ਼ਕਲ ਵਾਲੀ ਗੱਲ ਹੋ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਜਸਬੀਰ ਸਿੰਘ।
ਤੁਸੀਂ ਐਸਜੀਪੀਸੀ ਮੁਲਾਜ਼ਮ ਹੋ?
ਹਾਂਜੀ ਹਾਂਜੀ।
ਕੀ ਘਟਨਾ ਵਾਪਰੀ ਜੀ?
ਘਟਨਾ ਜੋ ਉੱਥੇ ਵਿਹਲਾ ਬੰਦਾ ਹੈ ਉਹ ਸਰਾਂ 'ਚ, ਉਹਨੂੰ ਮੈਂ ਥੱਲੇ ਉਤਰਨ ਗਿਆ ਤੇ ਉਹਨੇ ਮੇਰੇ ਮਾਰਤੀ ਪਹਿਲਾਂ ਰਾਡ ਫੜੀ ਲੋਹੇ ਦੀ, ਤੇ ਮੈਂ ਮੁੜ ਥੱਲੇ ਭੱਜਾਂ ਤੇ ਪੌੜੀਆਂ 'ਤੇ ਮੈਂ ਡਿੱਗ ਪਿਆ ਥੱਲੇ, ਤੇ ਥੱਲੇ ਮੈਂ ਬੈਠਾ ਸੀ ਇੱਕ ਪ੍ਰੇਮੀ ਯਾਤਰੂ ਸੀ ਇੱਕ, ਉਹਦੇ ਮਾਰਤੀ ਸਿਰ 'ਚ। ਤੇ ਮੁੜ ਕੇ ਸਾਡਾ ਸੇਵਾਦਾਰ ਸੀ, ਉਹ ਵੀ ਮੈਨੂੰ ਮੇਰੇ ਵਾਸਤੇ ਗਾਂਹ ਗਿਆ ਮੈਨੂੰ ਬਚਾਉਣ, ਉਹਦੇ ਮਾਰਤੀ ਸਿਰ 'ਚ, ਉਹ ਹੁਣ ਅੰਦਰ ਪਿਆ।
ਕੋਈ ਪਛਾਣ ਚ ਆਇਆ ਬੰਦਾ ਕਿਹੜਾ ਸੀ?
ਪਛਾਣ 'ਚ ਪੁਲਿਸ ਕੋਲ ਦੇਤਾ ਬੰਦਾ, ਪੁਲਿਸ ਕੋਲ ਆ।
ਕੌਣ ਸੀ, ਕੋਈ ਜਾਣਕਾਰੀ ਹੋਵੇ?
ਨਹੀਂ, ਜਾਣਕਾਰੀ ਨਹੀਂ ਆ, ਦਿਮਾਗੀ ਅਪਸੈਟ ਆਂਦੇ ਆ, ਹੁਣ ਗੱਡੀ ਪਤਾ ਨਹੀਂ ਇਹਦਾ।
ਕੀ ਲੱਗਦਾ ਨਹੀਂ ਵੀ ਹਰ ਵਾਰੀ ਇਹੋ ਜਿਹੇ ਬੰਦੇ ਆਉਂਦੇ ਆ, ਗੁਰੂ ਘਰਾਂ 'ਚ ਸ਼ਰਾਰਤਾਂ ਕਰਦੇ ਨੇ ਤੇ ਬਾਅਦ ਚ ਦਿਮਾਗੀ ਅਪਸੈਟ ਕਰਕੇ ਉਹਨਾਂ ਨੂੰ
ਇਹੋ ਆਂਦਾ। ਹਾਂਜੀ ਹਾਂਜੀ। ਇਹ ਹੁਣ ਪਤਾ ਨਹੀਂ ਹੁਣ ਇਹ ਕਾਰ ਹੋਣੀ ਚਾਹੀਦੀ ਅੱਗੇ ਵੀ ਬਾਅਦ ਗਾਂਹ ਵੀ ਸੱਟ ਲਾ ਸਕਦੀ ਆ, ਹੋਰ ਕਿਸੇ ਨੂੰ ਮਾਰ ਲਾ ਸਕਦੀ ਆ।
ਤਕਰੀਬਨ ਘੰਟੇ ਕੁ ਪਹਿਲਾਂ ਆਪਣੇ ਕੋਲੇ ਦਰਬਾਰ ਸਾਹਿਬ ਦੀ ਸਰਾਂ 'ਤੇ ਜੋ ਸਾਨੂੰ ਦੱਸਿਆ ਗਿਆ ਹੈ ਮਰੀਜ਼ਾਂ ਵੱਲੋਂ ਜਿਹੜੇ ਆਏ ਨੇ ਸਾਡੇ ਕੋਲ, ਇੱਕ ਅਨਨੋਨ ਅਸੇਲੈਂਟ, ਅਨਨੋਨ ਬੰਦਾ ਉਹਨਾਂ ਦੇ ਉੱਤੇ ਇੱਕ ਰੋਡ ਦੇ ਰਾਹੀਂ ਅਸੌਲਟ ਕਰਕੇ ਗਿਆ। ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ, ਪੰਜਾਂ ਬੰਦਿਆਂ 'ਤੇ ਉਹਨਾਂ ਨੇ ਅਸੌਲਟ ਕੀਤਾ ਹੈ ਉਸ ਬੰਦੇ ਨੇ। ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ, ਉਹਨਾਂ ਨੂੰ ਆਪਾਂ ਇੱਥੇ ICU 'ਚ ਦਾਖਲ ਕੀਤਾ। ਸਿਰ 'ਤੇ ਸੱਟ ਸੀਗੀ, ਉਹ ਟਾਂਕੇ ਵਗੈਰਾ ਲੱਗੇ ਨੇ। ਉਹ ਹੁਣ ਸਟੇਬਲ ਹੋਣ ਦੇ ਉਪਰੰਤ ਠੀਕ ਹੈ ਜੀ, ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ, ਉਹ ਸਟੇਬਲ ਹੋਣਗੇ ਫਿਰ ਜਾ ਕੇ ਉਹਨਾਂ ਦਾ CT scan ਵਗੈਰਾ ਕਰਾਇਆ ਜਾਏਗਾ ਤੇ ਪਤਾ ਲੱਗੇਗਾ ਜੀ ਵੀ ਕਿੰਨੀ ਕੁ ਡੂੰਘੀ ਸੱਟ ਹੈ। ਬਾਕੀ ਜਿੰਨਾ ਕੁ ਸਾਨੂੰ ਦਿਖ ਰਿਹਾ ਜੀ ਉਹ ਸੀਰੀਅਸ ਹੈਗਾ ਸਾਡਾ ਮਰੀਜ਼, ਉਹ ਕ੍ਰਿਟੀਕਲ ਹੈ ਜੀ। ਬਾਕੀ ਦੇ ਜਿਹੜੇ ਚਾਰ ਮਰੀਜ਼ ਸੀਗੇ ਜੀ, ਕਿਸੇ ਨੂੰ ਸਿਰ 'ਤੇ ਸੱਟ ਸੀ, ਕਿਸੇ ਨੂੰ ਬਾਂਹ 'ਤੇ ਹੱਥ 'ਤੇ ਸੱਟ ਸੀਗੀ, ਪਰ ਉਹ ਹੈਗੇ ਸਟੇਬਲ ਨੇ ਜੀ। ਉਹਨਾਂ ਨੂੰ ਐਜ਼ ਸੱਚ ਕ੍ਰਿਟੀਕਲ ਕੰਡੀਸ਼ਨ 'ਚ ਉਹ ਨਹੀਂ ਹੈਗੇ ਜੀ। ਉਹਨਾਂ ਦੀ ਵੀ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਐਕਸ-ਰੇ ਕਰਾਏ ਜਾਣਗੇ ਜੀ, CT scan ਕਰਾਇਆ ਜਾਏਗਾ ਸਿਰ ਦਾ। ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸੱਟ ਆਏਗੀ, ਜੋ ਵੀ ਬਣੇਗਾ ਜੀ, ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ, ਇੱਕ ਜਿਹੜਾ ਉਹ ਸੀਰੀਅਸ ਹੈਗੇ ਜੀ ਸਾਡੇ ਕੋਲ।
ਡਾਕਟਰ ਸਾਹਿਬ, ਤੁਹਾਡਾ ਨਾਮ ਦੱਸ ਕੇ ਜੀ, ਇਹ ਮਰੀਜ਼ ਆਏ ਕਿੱਥੋਂ ਨੇ, ਕੀ ਗੱਲਬਾਤ ਕੀ ਹੋਈ ਸੀ?
ਇਹ ਜੀ ਜਿੱਦਾਂ ਸਾਨੂੰ ਜਿੰਨੀ ਇਨਫੋਰਮੇਸ਼ਨ ਦੱਸੀ ਗਈ ਹੈ, ਇਹ ਦਰਬਾਰ ਸਾਹਿਬ ਵਾਲੀ ਜਿਹੜੀ ਸਰਾਂ ਹੈਗੀ ਹੈ ਜੀ, ਉੱਥੇ ਸੀਗੇ ਇਹ, ਤੇ ਉੱਥੇ ਕਹਿੰਦੇ ਨੇ ਕਿ ਅਨਨੋਨ ਬੰਦਾ ਜੋ ਇਹਨਾਂ ਨੂੰ ਨਹੀਂ ਸੀ ਜਾਣਦਾ, ਕਿ ਕੋਈ ਕਹਿ ਰਹੇ ਨੇ ਕਿ ਥੋੜ੍ਹਾ ਸ਼ਾਇਦ ਮੈਂਟਲੀ ਵੀ ਬੰਦਾ ਠੀਕ ਨਹੀਂ ਸੀਗਾ, ਠੀਕ ਹੈ ਜੀ। ਉਹਨੇ ਇਹਨਾਂ 'ਤੇ ਜਿਹੜੇ ਪੰਜ ਬੰਦਿਆਂ 'ਤੇ ਅਸੌਲਟ ਕੀਤਾ ਜੀ, ਉਹਨੇ ਰੋਡ ਦੇ ਰਾਹੀਂ ਅਸੌਲਟ ਕੀਤਾ। ਇੰਨੀ ਕੁ ਸਾਨੂੰ ਇਨਫੋਰਮੇਸ਼ਨ ਹਜੇ ਹੈਗੀ ਹੈ।
ਕੋਈ ਸੀਰੀਅਸ ਤਾਂ ਨਹੀਂ?
ਇੱਕ ਮਰੀਜ਼ ਜੀ ਸੀਰੀਅਸ ਹੈਗਾ ਜੀ, ਚਾਰਾਂ ਵਿੱਚੋਂ ਇੱਕ ਜਿਹੜਾ ਸੀਰੀਅਸ ਹੈ ਜੀ ਉਹ ICU 'ਚ ਦਾਖਲ ਹੈ ਸਾਡੇ ਕੋਲ ਇੱਥੇ, ਇੱਕ ਸੀਰੀਅਸ ਹੈ ਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਪਲੀਜ਼।
ਮੇਰਾ ਨਾਮ ਡਾਕਟਰ ਜਸਮੀਤ ਹੈ ਜੀ, ਸਰਜਨ ਇੱਥੇ ਜੀ। ਸੋ ਸਾਡੇ ਅੰਡਰ ਫਿਰ ਟ੍ਰੀਟਮੈਂਟ ਚੱਲ ਰਿਹਾ ਜੀ, ਦੇਖਦੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਉਕਤ ਮੁਲਜ਼ਮ ਨੇ ਅਚਾਨਕ ਹੀ ਲੋਹੇ ਦੀ ਰਾਡ ਦੇ ਨਾਲ ਸੇਵਾਦਾਰਾਂ ਤੇ ਸੰਗਤਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਦੋ ਸੇਵਾਦਾਰਾਂ ਸਣੇ ਚਾਰ ਲੋਕ ਜ਼ਖਮੀ ਹੋਏ ਨੇ। ਇਹਨਾਂ ਵਿੱਚੋਂ ਗੰਭੀਰ ਹਾਲਤ ਦੇ ਚੱਲਦਿਆਂ ਇੱਕ ਸੇਵਾਦਾਰ ਅਤੇ ਇੱਕ ਸ਼ਰਧਾਲੂ ICU ਦੇ ਵਿੱਚ ਭਰਤੀ ਹੈ। ਉੱਥੇ ਹੀ ਡਿਊਟੀ ਸਟਾਫ ਨੇ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਵੇਖੋ ਪੱਤਰਕਾਰ ਹਰਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਮੋਹਾਲੀ ਜ਼ਿਲ੍ਹਾ ਮੇਰਾ ਜੀ ਪਿੰਡ।
ਕੀ ਘਟਨਾ ਵਾਪਰੀ ਜੀ?
ਉੱਥੇ ਗੁਰੂ ਰਾਮਦਾਸ ਸਰਾਂ 'ਚ ਅਸੀਂ ਰੂਮ ਲਿਆ ਸੀ ਅਜੇ, 20 ਜਣੇ ਅਸੀਂ ਆਏ ਹਾਂ। ਅਸੀਂ ਆ ਕੇ ਖੜ੍ਹੇ ਹਾਂ ਤਾਂ ਨੀਚੇ ਰੌਲਾ ਪੈ ਰਿਹਾ ਸੀ। ਉਹਨੇ ਪਹਿਲੇ ਕਿਸੇ ਸਿੰਘ ਦੇ ਪਾਈਪ ਮਾਰਿਆ, ਉਸ ਤੋਂ ਬਾਅਦ ਉੱਪਰ ਆ ਗਿਆ ਸੀ। ਉਹਨੂੰ ਪੁੱਛਣ ਲੱਗੇ ਕੀ ਹੋਇਆ, ਕੀ ਹੋਇਆ। ਉਹਨੇ ਪਹਿਲਾਂ ਮੇਰੇ ਵੱਡੇ ਭਰਾ ਦੇ ਮਾਰਿਆ, ਫਿਰ ਨਾਲ ਦੀ ਨਾਲ ਅਸੀਂ ਉਹਨੂੰ ਫੜਨ ਲੱਗੇ ਤਾਂ ਉਹਨੇ ਨਾਲ ਦੀ ਮੇਰੇ ਮਾਰਤਾ। ਉਸ ਤੋਂ ਬਾਅਦ ਉਹਨੇ ਉੱਪਰ ਤੋਂ ਇੱਕਦਮ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਵੀ ਮੈਂ, ਫਿਰ ਉਹਨੂੰ ਅਸੀਂ ਫੜ ਲਿਆ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਿਆ, ਮੇਰੇ ਚੋਟ ਜ਼ਿਆਦਾ ਲੱਗੀ ਹੋਈ ਸੀ ਉਹਦੇ ਕਰਕੇ।
ਕਿੰਨੇ ਜਾਣੇ ਸੀ ਜੀ?
ਉਹ ਤਾਂ ਇੱਕੇ ਬੰਦਾ, ਅਸੀਂ ਤਾਂ ਮੰਨ ਲਓ ਉਹਨੇ ਤਿੰਨ ਚਾਰ ਬੰਦਿਆਂ ਤੇ ਪਹਿਲੇ ਵੀ ਚੋਟ ਮਾਰ ਚੁੱਕਿਆ ਉਹ।
ਹਰ ਵਾਰੀ ਗੁਰੂ ਘਰ ਕਿਉਂ ਚੁਣਦੇ ਨੇ ਜੀ ਬੇਅਦਬੀ ਕਰਨ ਲਈ?
ਇਹ ਭਾਜੀ ਇਹ ਤਾਂ ਮੰਨ ਲਓ ਸੰਸਥਾ ਨੂੰ ਇਹਨੂੰ ਦੇਖਣਾ ਚਾਹੀਦਾ ਜੀ ਵੀ ਬੰਦਾ ਕੌਣ ਹੈ, ਕੌਣ ਆ ਰਿਹਾ, ਕੌਣ ਨਹੀਂ ਜਾ ਰਿਹਾ। ਇਹਨਾਂ ਨੂੰ ਸੇਵਾਦਾਰਾਂ ਦੀ ਡਿਊਟੀ ਬਣਦੀ ਹੈ ਵੀ ਬੰਦਾ ਕੌਣ ਹੈ, ਕੌਣ ਨਹੀਂ। ਜ਼ਿਆਦਾਤਰ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਵੀ ਇਹ ਐਵੇਂ ਦੇ ਬੰਦਿਆਂ ਨੂੰ ਥੋੜ੍ਹੇ ਸੁਧਾਰ, ਹਾਂਜੀ, ਸ਼ਰਾਰਤੀ ਅਨਸਰਾਂ ਥੋੜ੍ਹਾ ਧਿਆਨ ਰੱਖਣ।
ਸ਼ਰਾਰਤੀ ਅਨਸਰਾਂ ਨਾਲ
ਅਸੀਂ ਚਲ ਇਹੀ ਚਾਹੁੰਦੇ ਹਾਂ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡਾ ਤਾਂ ਬਚਾਅ ਹੋ ਗਿਆ, ਚਲੋ ਕੋਈ ਲੇਡੀਜ਼ ਜਾਂ ਬੱਚਾ ਆ ਜਾਂਦਾ, ਉਹ ਤਾਂ ਜ਼ਿਆਦਾ ਸੱਟ ਫੇਟ ਲੱਗ ਜਾਂਦੀ ਤਾਂ ਬੜੀ ਮੁਸ਼ਕਲ ਵਾਲੀ ਗੱਲ ਹੋ ਜਾਂਦੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਜਸਬੀਰ ਸਿੰਘ।
ਤੁਸੀਂ SGPC ਮੁਲਾਜ਼ਮ ਹੋ?
ਹਾਂਜੀ ਹਾਂਜੀ।
ਕੀ ਘਟਨਾ ਵਾਪਰੀ ਜੀ?
ਘਟਨਾ ਜੋ ਉੱਥੇ ਵਿਹਲਾ ਬੰਦਾ ਹੈ ਉਹ ਸਰਾਂ 'ਚ, ਉਹਨੂੰ ਮੈਂ ਥੱਲੇ ਉਤਰਨ ਗਿਆ ਅਤੇ ਉਹਨੇ ਮੇਰੇ ਮਾਰਤੀ ਪਹਿਲਾਂ ਰਾਡ ਫੜੀ ਲੋਹੇ ਦੀ ਅਤੇ ਮੈਂ ਮੁੜ ਥੱਲੇ ਭੱਜਾਂ ਅਤੇ ਪੌੜੀਆਂ 'ਤੇ ਮੈਂ ਡਿੱਗ ਪਿਆ ਥੱਲੇ। ਅਤੇ ਥੱਲੇ ਮੈਂ ਬੈਠਾ ਸੀ ਇੱਕ ਪ੍ਰੇਮੀ ਯਾਤਰੂ ਸੀ ਇੱਕ, ਉਹਦੇ ਮਾਰਤੀ ਸਿਰ 'ਚ। ਅਤੇ ਮੁੜ ਕੇ ਸਾਡਾ ਸੇਵਾਦਾਰ ਸੀ, ਉਹ ਵੀ ਮੈਨੂੰ ਮੇਰੇ ਵਾਸਤੇ ਗਾਂਹ ਗਿਆ ਮੈਨੂੰ ਬਚਾਉਣ, ਉਹਦੇ ਮਾਰਤੀ ਸਿਰ 'ਚ, ਉਹ ਹੁਣ ਅੰਦਰ ਪਿਆ।
ਉਹ ਪਛਾਣ ਚ ਆਇਆ ਬੰਦਾ ਕਿਹੜਾ ਸੀ?
ਪਛਾਣ 'ਚ ਪੁਲਿਸ ਕੋਲ ਦੇਤਾ ਬੰਦਾ, ਪੁਲਿਸ ਕੋਲ ਆ।
ਕੌਣ ਸੀ, ਕੋਈ ਜਾਣਕਾਰੀ ਉਹਦੀ ਹੈ?
ਨਹੀਂ, ਜਾਣਕਾਰੀ ਨਹੀਂ ਆ, ਦਿਮਾਗੀ ਅਪਸੈਟ ਆਉਂਦੇ ਆ, ਹੁਣ ਗੱਡੀ ਪਤਾ ਨਹੀਂ ਇਹਦਾ।
ਕੀ ਲੱਗਦਾ ਨਹੀਂ ਵੀ ਹਰ ਵਾਰੀ ਇਹੋ ਜਿਹੇ ਬੰਦੇ ਆਉਂਦੇ ਆ, ਗੁਰੂ ਘਰਾਂ 'ਚ ਸ਼ਰਾਰਤਾਂ ਕਰਦੇ ਨੇ ਤੇ ਬਾਅਦ ਚ ਦਿਮਾਗੀ ਅਪਸੈਟ ਕਰਕੇ ਉਹਨਾਂ ਨੂੰ
ਇਹੋ ਆਂਦਾ। ਹਾਂਜੀ ਹਾਂਜੀ। ਇਹ ਹੁਣ ਪਤਾ ਨਹੀਂ ਹੁਣ ਇਹ ਕਾਰਵਾਈ ਹੋਣੀ ਚਾਹੀਦੀ ਜੀ ਅੱਗੇ ਜੀ, ਅੱਗੇ ਵੀ ਬਾਅਦ ਗਾਂਹ ਵੀ ਸੱਟ ਲਾ ਸਕਦੀ ਆ, ਹੋਰ ਕਿਸੇ ਨੂੰ ਲਾ ਸਕਦੀ ਆ।
ਤਕਰੀਬਨ ਘੰਟੇ ਕੁ ਪਹਿਲਾਂ ਆਪਣੇ ਕੋਲੇ ਦਰਬਾਰ ਸਾਹਿਬ ਦੀ ਸਰਾਂ ਤੇ ਜੋ ਸਾਨੂੰ ਦੱਸਿਆ ਗਿਆ ਹੈ ਮਰੀਜ਼ਾਂ ਵੱਲੋਂ ਜਿਹੜੇ ਆਏ ਨੇ ਸਾਡੇ ਕੋਲ, ਇੱਕ ਅਨਨੋਨ ਅਸੇਲੈਂਟ, ਅਨਨੋਨ ਬੰਦਾ ਉਹਨਾਂ ਦੇ ਉੱਤੇ ਇੱਕ ਰੋਡ ਦੇ ਰਾਹੀਂ ਅਸੌਲਟ ਕਰਕੇ ਗਿਆ। ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ, ਪੰਜਾਂ ਬੰਦਿਆਂ ਤੇ ਉਹਨਾਂ ਨੇ ਅਸੌਲਟ ਕੀਤਾ ਹੈ ਉਸ ਬੰਦੇ ਨੇ। ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ, ਉਹਨਾਂ ਨੂੰ ਆਪਾਂ ਇੱਥੇ ICU 'ਚ ਦਾਖਲ ਕੀਤਾ। ਸਿਰ ਤੇ ਸੱਟ ਸੀਗੀ, ਉਹ ਟਾਂਕੇ ਵਗੈਰਾ ਲੱਗੇ ਨੇ। ਉਹ ਹੁਣ ਸਟੇਬਲ ਹੋਣ ਦੇ ਉਪਰੰਤ, ਠੀਕ ਹੈ ਜੀ, ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ, ਉਹ ਸਟੇਬਲ ਹੋਣਗੇ ਫਿਰ ਜਾ ਕੇ ਉਹਨਾਂ ਦਾ CT scan ਵਗੈਰਾ ਕਰਾਇਆ ਜਾਏਗਾ ਤੇ ਪਤਾ ਲੱਗੇਗਾ ਜੀ ਵੀ ਕਿੰਨੀ ਕੁ ਡੂੰਘੀ ਸੱਟ ਹੈ। ਬਾਕੀ ਜਿੰਨਾ ਕੁ ਸਾਨੂੰ ਦਿਖ ਰਿਹਾ ਜੀ, ਉਹ ਸੀਰੀਅਸ ਹੈਗਾ ਸਾਡਾ ਮਰੀਜ਼, ਉਹ ਕ੍ਰਿਟੀਕਲ ਹੈ ਜੀ। ਬਾਕੀ ਦੇ ਜਿਹੜੇ ਚਾਰ ਮਰੀਜ਼ ਸੀਗੇ ਜੀ, ਕਿਸੇ ਨੂੰ ਸਿਰ ਤੇ ਸੱਟ ਸੀ, ਕਿਸੇ ਨੂੰ ਬਾਂਹ ਤੇ ਹੱਥ ਤੇ ਸੱਟ ਸੀਗੀ, ਪਰ ਉਹ ਹੈਗੇ ਸਟੇਬਲ ਨੇ ਜੀ। ਉਹਨਾਂ ਨੂੰ ਐਜ਼ ਸੱਚ ਕ੍ਰਿਟੀਕਲ ਕੰਡੀਸ਼ਨ 'ਚ ਉਹ ਨਹੀਂ ਹੈਗੇ ਜੀ। ਉਹਨਾਂ ਦੀ ਵੀ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਐਕਸ-ਰੇ ਕਰਾਏ ਜਾਣਗੇ ਜੀ, CT scan ਕਰਾਇਆ ਜਾਏਗਾ ਸਿਰ ਦਾ। ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸੱਟ ਆਏਗੀ, ਜੋ ਵੀ ਬਣੇਗਾ ਜੀ, ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ, ਇੱਕ ਜਿਹੜਾ ਉਹ ਸੀਰੀਅਸ ਹੈਗੇ ਜੀ ਸਾਡੇ ਕੋਲ।
ਡਾਕਟਰ ਸਾਹਿਬ, ਤੁਹਾਡਾ ਨਾਮ ਦੱਸ ਕੇ ਜੀ, ਇਹ ਮਰੀਜ਼ ਆਏ ਕਿੱਥੋਂ ਨੇ, ਕੀ ਗੱਲਬਾਤ ਕੀ ਹੋਈ ਸੀ?
ਇਹ ਜੀ ਜਿੱਦਾਂ ਸਾਨੂੰ ਜਿੰਨੀ ਇਨਫੋਰਮੇਸ਼ਨ ਦੱਸੀ ਗਈ ਹੈ, ਇਹ ਦਰਬਾਰ ਸਾਹਿਬ ਵਾਲੀ ਜਿਹੜੀ ਸਰਾਂ ਹੈਗੀ ਹੈ ਜੀ, ਉੱਥੇ ਸੀਗੇ ਇਹ, ਤੇ ਉੱਥੇ ਕਹਿੰਦੇ ਨੇ ਕਿ ਅਨਨੋਨ ਬੰਦਾ ਜੋ ਇਹਨਾਂ ਨੂੰ ਨਹੀਂ ਸੀ ਜਾਣਦਾ, ਕਿ ਕੋਈ ਕਹਿ ਰਹੇ ਨੇ ਕਿ ਥੋੜ੍ਹਾ ਸ਼ਾਇਦ ਮੈਂਟਲੀ ਵੀ ਬੰਦਾ ਠੀਕ ਨਹੀਂ ਸੀਗਾ, ਠੀਕ ਹੈ ਜੀ। ਉਹਨੇ ਇਹਨਾਂ ਤੇ ਜਿਹੜੇ ਪੰਜ ਬੰਦਿਆਂ ਤੇ ਅਸੌਲਟ ਕੀਤਾ ਜੀ, ਉਹਨੇ ਰੋਡ ਦੇ ਰਾਹੀਂ ਅਸੌਲਟ ਕੀਤਾ। ਇੰਨੀ ਕੁ ਸਾਨੂੰ ਇਨਫੋਰਮੇਸ਼ਨ ਹਜੇ ਹੈਗੀ ਹੈ।
ਕੋਈ ਸੀਰੀਅਸ ਤਾਂ ਨਹੀਂ?
ਇੱਕ ਮਰੀਜ਼ ਜੀ ਸੀਰੀਅਸ ਹੈਗਾ ਜੀ, ਚਾਰਾਂ ਵਿੱਚੋਂ ਇੱਕ ਜਿਹੜਾ ਸੀਰੀਅਸ ਹੈ ਜੀ, ਉਹ ICU 'ਚ ਦਾਖਲ ਹੈ ਸਾਡੇ ਕੋਲ ਇੱਥੇ, ਇੱਕ ਸੀਰੀਅਸ ਹੈ ਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਪਲੀਜ਼।
ਮੇਰਾ ਨਾਮ ਡਾਕਟਰ ਜਸਮੀਤ ਹੈ ਜੀ, ਸਰਜਨ ਇੱਥੇ ਜੀ। ਸੋ ਸਾਡੇ ਅੰਡਰ ਫਿਰ ਟਰੀਟਮੈਂਟ ਚੱਲ ਰਿਹਾ ਜੀ, ਦੇਖਦੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਉਕਤ ਮੁਲਜ਼ਮ ਨੇ ਅਚਾਨਕ ਹੀ ਲੋਹੇ ਦੀ ਰਾਡ ਦੇ ਨਾਲ ਸੇਵਾਦਾਰਾਂ ਅਤੇ ਸੰਗਤਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਦੋ ਸੇਵਾਦਾਰਾਂ ਸਣੇ ਚਾਰ ਲੋਕ ਜ਼ਖਮੀ ਹੋਏ ਨੇ। ਇਹਨਾਂ ਵਿੱਚੋਂ ਗੰਭੀਰ ਹਾਲਤ ਦੇ ਚੱਲਦਿਆਂ ਇੱਕ ਸੇਵਾਦਾਰ ਅਤੇ ਇੱਕ ਸ਼ਰਧਾਲੂ ICU ਦੇ ਵਿੱਚ ਭਰਤੀ ਹੈ। ਉੱਥੇ ਹੀ ਡਿਊਟੀ ਸਟਾਫ ਨੇ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਵੇਖੋ ਪੱਤਰਕਾਰ ਹਰਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਮੋਹਾਲੀ ਜ਼ਿਲ੍ਹਾ ਮੇਰਾ ਜੀ। ਪਿੰਡ ਉੱਥੇ ਗੁਰੂ ਰਾਮਦਾਸ ਸਰਾਂ 'ਚ ਅਸੀਂ ਰੂਮ ਲਿਆ ਸੀ ਅਜੇ, 20 ਜਣੇ ਅਸੀਂ ਆਏ ਹਾਂ।
ਕੀ ਘਟਨਾ ਵਾਪਰੀ ਜੀ?
ਅਸੀਂ ਆ ਕੇ ਖੜ੍ਹੇ ਹਾਂ ਤਾਂ ਨੀਚੇ ਰੌਲਾ ਪੈ ਰਿਹਾ ਸੀ। ਉਹਨੇ ਪਹਿਲੇ ਕਿਸੇ ਸਿੰਘ ਦੇ ਪਾਈਪ ਮਾਰਿਆ, ਉਸ ਤੋਂ ਬਾਅਦ ਉੱਪਰ ਆ ਗਿਆ ਸੀ। ਉਹਨੂੰ ਪੁੱਛਣ ਲੱਗੇ ਕੀ ਹੋਇਆ, ਕੀ ਹੋਇਆ। ਉਹਨੇ ਪਹਿਲਾਂ ਮੇਰੇ ਵੱਡੇ ਭਰਾ ਦੇ ਮਾਰਿਆ, ਫਿਰ ਨਾਲ ਦੀ ਨਾਲ ਅਸੀਂ ਉਹਨੂੰ ਫੜਨ ਲੱਗੇ ਤਾਂ ਉਹਨੇ ਨਾਲ ਦੀ ਮੇਰੇ ਮਾਰਤਾ। ਉਸ ਤੋਂ ਬਾਅਦ ਉਹਨੇ ਉੱਪਰ ਤੋਂ ਇੱਕਦਮ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਫਿਰ ਉਹਨੂੰ ਅਸੀਂ ਫੜ ਲਿਆ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਿਆ, ਮੇਰੇ ਚੋਟ ਜ਼ਿਆਦਾ ਲੱਗੀ ਹੋਈ ਸੀ ਉਹਦੇ ਕਰਕੇ।
ਕਿੰਨੇ ਜਾਣੇ ਸੀ ਜੀ?
ਉਹ ਤਾਂ ਇੱਕੇ ਬੰਦਾ, ਅਸੀਂ ਤਾਂ ਮੰਨ ਲਓ ਉਹਨੇ ਤਿੰਨ ਚਾਰ ਬੰਦੇ ਤੇ ਪਹਿਲੇ ਵੀ ਚੋਟ ਮਾਰ ਚੁੱਕਿਆ ਉਹ।
ਹਰ ਵਾਰੀ ਗੁਰੂ ਘਰ ਕਿਉਂ ਚੁਣਦੇ ਨੇ ਜੀ ਬੇਅਦਬੀ ਕਰਨ ਲਈ?
ਇਹ ਭਾਜੀ ਇਹ ਤਾਂ ਮੰਨ ਲਓ ਸੰਸਥਾ ਨੂੰ ਇਹਨੂੰ ਦੇਖਣਾ ਚਾਹੀਦਾ ਜੀ ਵੀ ਬੰਦਾ ਕੌਣ ਹੈ, ਕੌਣ ਆ ਰਿਹਾ, ਕੌਣ ਨਹੀਂ ਜਾ ਰਿਹਾ। ਇਹਨਾਂ ਨੂੰ ਸੇਵਾਦਾਰਾਂ ਦੀ ਡਿਊਟੀ ਬਣਦੀ ਹੈ ਵੀ ਬੰਦਾ ਕੌਣ ਹੈ, ਕੌਣ ਨਹੀਂ। ਜ਼ਿਆਦਾਤਰ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਵੀ ਇਹ ਐਵੇਂ ਦੇ ਬੰਦਿਆਂ ਨੂੰ ਥੋੜ੍ਹਾ ਸੁਧਾਰ, ਹਾਂਜੀ, ਸ਼ਰਾਰਤੀ ਅਨਸਰਾਂ ਥੋੜ੍ਹਾ ਧਿਆਨ ਰੱਖਣ।
ਸ਼ਰਾਰਤੀ ਅਨਸਰਾਂ ਨਾਲ
ਅਸੀਂ ਚਲੋ ਇਹੀ ਚਾਹੁੰਦੇ ਹਾਂ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡਾ ਤਾਂ ਬਚਾਅ ਹੋ ਗਿਆ, ਚਲੋ ਕੋਈ ਲੇਡੀਜ਼ ਜਾਂ ਬੱਚਾ ਆ ਜਾਂਦਾ, ਉਹ ਤਾਂ ਜ਼ਿਆਦਾ ਸੱਟ ਫੇਟ ਲੱਗ ਜਾਂਦੀ ਤਾਂ ਬੜੀ ਮੁਸ਼ਕਲ ਵਾਲੀ ਗੱਲ ਹੋ ਜਾਂਦੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਜਸਬੀਰ ਸਿੰਘ।
ਤੁਸੀਂ SGPC ਮੁਲਾਜ਼ਮ ਹੋ?
ਹਾਂਜੀ ਹਾਂਜੀ।
ਕੀ ਘਟਨਾ ਵਾਪਰੀ ਜੀ?
ਘਟਨਾ 'ਚ ਉੱਥੇ ਵਿਹਲਾ ਬੰਦਾ ਹੈ ਉਹ ਸਰਾਂ 'ਚ, ਉਹਨੂੰ ਮੈਂ ਥੱਲੇ ਉਤਰਨ ਗਿਆ ਤੇ ਉਹਨੇ ਮੇਰੇ ਮਾਰਤੀ ਪਹਿਲਾਂ ਰਾਡ ਫੜੀ ਲੋਹੇ ਦੀ, ਤੇ ਮੈਂ ਮੁੜ ਥੱਲੇ ਭੱਜਾਂ ਤੇ ਪੌੜੀਆਂ 'ਤੇ ਮੈਂ ਡਿੱਗ ਪਿਆ ਥੱਲੇ। ਤੇ ਥੱਲੇ ਮੈਂ ਬੈਠਾ ਸੀ ਇੱਕ ਪ੍ਰੇਮੀ ਯਾਤਰੂ ਸੀ ਇੱਕ, ਉਹਦੇ ਮਾਰਤੀ ਸਿਰ 'ਚ। ਤੇ ਮੁੜ ਕੇ ਸਾਡਾ ਸੇਵਾਦਾਰ ਸੀ, ਉਹ ਵੀ ਮੈਨੂੰ ਮੇਰੇ ਵਾਸਤੇ ਗਾਂਹ ਗਿਆ ਮੈਨੂੰ ਬਚਾਉਣ, ਉਹਦੇ ਮਾਰਤੀ ਸਿਰ 'ਚ, ਉਹ ਹੁਣ ਅੰਦਰ ਪਿਆ।
ਕੋਈ ਪਛਾਣ ਚ ਆਇਆ ਬੰਦਾ ਕਿਹੜਾ ਸੀ?
ਪਛਾਣ 'ਚ ਪੁਲਿਸ ਕੋਲ ਦੇਤਾ ਬੰਦਾ, ਪੁਲਿਸ ਕੋਲ ਆ।
ਕੌਣ ਸੀ, ਕੋਈ ਜਾਣਕਾਰੀ ਉਹਦੀ ਹੈ?
ਨਹੀਂ, ਜਾਣਕਾਰੀ ਨਹੀਂ ਆ, ਦਿਮਾਗੀ ਅਪਸੈਟ ਆਂਦੇ ਆ, ਹੁਣ ਗੱਡੀ ਪਤਾ ਨਹੀਂ ਇਹਦਾ।
ਕੀ ਲੱਗਦਾ ਨਹੀਂ ਵੀ ਹਰ ਵਾਰੀ ਇਹੋ ਜਿਹੇ ਬੰਦੇ ਆਉਂਦੇ ਆ, ਗੁਰੂ ਘਰਾਂ 'ਚ ਸ਼ਰਾਰਤਾਂ ਕਰਦੇ ਨੇ ਤੇ ਬਾਅਦ ਚ ਦਿਮਾਗੀ ਅਪਸੈਟ ਕਰਕੇ ਉਹਨਾਂ ਨੂੰ
ਇਹੋ ਆਂਦਾ। ਹਾਂਜੀ ਹਾਂਜੀ। ਇਹ ਹੁਣ ਪਤਾ ਨਹੀਂ ਹੁਣ ਇਹ ਕਾਰ ਹੋਣੀ ਚਾਹੀਦੀ ਅੱਗੇ ਵੀ ਬਾਅਦ ਗਾਂਹ ਵੀ ਸੱਟ ਲਾ ਸਕਦੀ ਆ, ਹੋਰ ਕਿਸੇ ਨੂੰ ਮਾਰਨ ਲਾ ਸਕਦੀ ਆ।
ਤਕਰੀਬਨ ਘੰਟੇ ਕੁ ਪਹਿਲਾਂ ਆਪਣੇ ਕੋਲੇ ਦਰਬਾਰ ਸਾਹਿਬ ਦੀ ਸਰਾਂ ਤੇ ਜੋ ਸਾਨੂੰ ਦੱਸਿਆ ਗਿਆ ਹੈ ਮਰੀਜ਼ਾਂ ਵੱਲੋਂ ਜਿਹੜੇ ਆਏ ਨੇ ਸਾਡੇ ਕੋਲ, ਇੱਕ ਅਨਨੋਨ ਅਸੇਲੈਂਟ, ਅਨਨੋਨ ਬੰਦਾ ਉਹਨਾਂ ਦੇ ਉੱਤੇ ਇੱਕ ਰੋਡ ਦੇ ਰਾਹੀਂ ਅਸੌਲਟ ਕਰਕੇ ਗਿਆ। ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ, ਪੰਜਾਂ ਬੰਦਿਆਂ ਤੇ ਉਹਨਾਂ ਨੇ ਅਸੌਲਟ ਕੀਤਾ ਹੈ ਉਸ ਬੰਦੇ ਨੇ। ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ, ਉਹਨਾਂ ਨੂੰ ਆਪਾਂ ਇੱਥੇ ICU 'ਚ ਦਾਖਲ ਕੀਤਾ। ਸਿਰ ਤੇ ਸੱਟ ਸੀਗੀ, ਉਹ ਟਾਂਕੇ ਵਗੈਰਾ ਲੱਗੇ ਨੇ। ਉਹ ਹੁਣ ਸਟੇਬਲ ਹੋਣ ਦੇ ਉਪਰੰਤ ਠੀਕ ਹੈ ਜੀ, ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ, ਉਹ ਸਟੇਬਲ ਹੋਣਗੇ ਫਿਰ ਜਾ ਕੇ ਉਹਨਾਂ ਦਾ CT scan ਵਗੈਰਾ ਕਰਾਇਆ ਜਾਏਗਾ ਤੇ ਪਤਾ ਲੱਗੇਗਾ ਜੀ ਵੀ ਕਿੰਨੀ ਕੁ ਡੂੰਘੀ ਸੱਟ ਹੈ। ਬਾਕੀ ਜਿੰਨਾ ਕੁ ਸਾਨੂੰ ਦਿਖ ਰਿਹਾ ਜੀ ਉਹ ਸੀਰੀਅਸ ਹੈਗਾ ਸਾਡਾ ਮਰੀਜ਼, ਉਹ ਕ੍ਰਿਟੀਕਲ ਹੈ ਜੀ। ਬਾਕੀ ਦੇ ਜਿਹੜੇ ਚਾਰ ਮਰੀਜ਼ ਸੀਗੇ ਜੀ, ਕਿਸੇ ਨੂੰ ਸਿਰ ਤੇ ਸੱਟ ਸੀ, ਕਿਸੇ ਨੂੰ ਬਾਂਹ ਤੇ ਹੱਥ ਤੇ ਸੱਟ ਸੀਗੀ, ਪਰ ਉਹ ਹੈਗੇ ਸਟੇਬਲ ਨੇ ਜੀ। ਉਹਨਾਂ ਨੂੰ ਐਜ਼ ਸੱਚ ਕ੍ਰਿਟੀਕਲ ਕੰਡੀਸ਼ਨ 'ਚ ਉਹ ਨਹੀਂ ਹੈਗੇ ਜੀ। ਉਹਨਾਂ ਦੀ ਵੀ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਐਕਸ-ਰੇ ਕਰਾਏ ਜਾਣਗੇ ਜੀ, CT scan ਕਰਾਇਆ ਜਾਏਗਾ ਸਿਰ ਦਾ। ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸੱਟ ਆਏਗੀ, ਜੋ ਵੀ ਬਣੇਗਾ ਜੀ, ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ, ਇੱਕ ਜਿਹੜਾ ਉਹ ਸੀਰੀਅਸ ਹੈਗੇ ਜੀ ਸਾਡੇ ਨਾਲ।
ਡਾਕਟਰ ਸਾਹਿਬ, ਤੁਹਾਡਾ ਨਾਮ ਦੱਸ ਕੇ ਜੀ, ਇਹ ਮਰੀਜ਼ ਆਏ ਕਿੱਥੋਂ ਨੇ, ਕੀ ਗੱਲਬਾਤ ਕੀ ਹੋਈ ਸੀ?
ਇਹ ਜੀ ਜਿੱਦਾਂ ਸਾਨੂੰ ਜਿੰਨੀ ਇਨਫੋਰਮੇਸ਼ਨ ਦੱਸੀ ਗਈ ਹੈ, ਇਹ ਦਰਬਾਰ ਸਾਹਿਬ ਵਾਲੀ ਜਿਹੜੀ ਸਰਾਂ ਹੈਗੀ ਹੈ ਜੀ, ਉੱਥੇ ਸੀਗੇ ਇਹ, ਤੇ ਉੱਥੇ ਕਹਿੰਦੇ ਨੇ ਕਿ ਅਨਨੋਨ ਬੰਦਾ ਜੋ ਇਹਨਾਂ ਨੂੰ ਨਹੀਂ ਸੀ ਜਾਣਦਾ, ਕਿ ਕੋਈ ਕਹਿ ਰਹੇ ਨੇ ਕਿ ਥੋੜਾ ਸ਼ਾਇਦ ਮੈਂਟਲੀ ਵੀ ਬੰਦਾ ਠੀਕ ਨਹੀਂ ਸੀਗਾ, ਠੀਕ ਹੈ ਜੀ। ਉਹਨੇ ਇਹਨਾਂ ਤੇ ਜਿਹੜੇ ਪੰਜ ਬੰਦਿਆਂ ਤੇ ਅਸੌਲਟ ਕੀਤਾ ਜੀ, ਉਹਨੇ ਰੋਡ ਦੇ ਰਾਹੀਂ ਅਸੌਲਟ ਕੀਤਾ। ਇੰਨੀ ਕੁ ਸਾਨੂੰ ਇਨਫੋਰਮੇਸ਼ਨ ਹਜੇ ਹੈਗੀ ਹੈ।
ਕੋਈ ਸੀਰੀਅਸ ਤਾਂ ਨਹੀਂ?
ਇੱਕ ਮਰੀਜ਼ ਜੀ ਸੀਰੀਅਸ ਹੈਗਾ ਜੀ, ਚਾਰਾਂ ਵਿੱਚੋਂ ਇੱਕ ਜਿਹੜਾ ਸੀਰੀਅਸ ਹੈ ਜੀ, ਉਹ ਆਈਸੀਯੂ 'ਚ ਦਾਖਲ ਹੈ ਸਾਡੇ ਕੋਲ ਇੱਥੇ, ਇੱਕ ਸੀਰੀਅਸ ਹੈ ਜੀ।
ਡਾਕਟਰ ਸਾਹਿਬ, ਆਪਣਾ ਨਾਮ ਦੱਸ ਦਿਓ ਪਲੀਜ਼।
ਮੇਰਾ ਨਾਮ ਡਾਕਟਰ ਜਸਮੀਤ ਹੈ ਜੀ, ਸਰਜਨ ਇੱਥੇ ਜੀ। ਸੋ ਸਾਡੇ ਅੰਡਰ ਫਿਰ ਟ੍ਰੀਟਮੈਂਟ ਚੱਲ ਰਿਹਾ ਜੀ, ਦੇਖਦੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ।
ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਸ਼੍ਰੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਉਕਤ ਮੁਲਜ਼ਮ ਨੇ ਅਚਾਨਕ ਹੀ ਲੋਹੇ ਦੀ ਰਾਡ ਦੇ ਨਾਲ ਸੇਵਾਦਾਰਾਂ ਤੇ ਸੰਗਤਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਦੋ ਸੇਵਾਦਾਰਾਂ ਸਣੇ ਚਾਰ ਲੋਕ ਜ਼ਖਮੀ ਹੋਏ ਨੇ। ਇਹਨਾਂ ਵਿੱਚੋਂ ਗੰਭੀਰ ਹਾਲਤ ਦੇ ਚੱਲਦਿਆਂ ਇੱਕ ਸੇਵਾਦਾਰ ਅਤੇ ਇੱਕ ਸ਼ਰਧਾਲੂ ਆਈਸੀਯੂ ਦੇ ਵਿੱਚ ਭਰਤੀ ਹੈ। ਉੱਥੇ ਹੀ ਡਿਊਟੀ ਸਟਾਫ ਨੇ ਉਕਤ ਮੁਲਜ਼ਮ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਸੋ ਵੱਡੀ ਖਬਰ ਅੰਮ੍ਰਿਤਸਰ ਤੋਂ, ਜਿੱਥੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਥਿਤ ਗੁਰੂ ਰਾਮਦਾਸ ਸਰਾਂ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਦਹਿਸ਼ਤ ਮਚਾ ਦਿੱਤੀ। ਵੇਖੋ ਪੱਤਰਕਾਰ ਹਰਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਮੋਹਾਲੀ ਜ਼ਿਲ੍ਹਾ ਮੇਰਾ ਜੀ ਪਿੰਡ।
ਕੀ ਘਟਨਾ ਵਾਪਰੀ ਜੀ?
ਉੱਥੇ ਗੁਰੂ ਰਾਮਦਾਸ ਸਰਾਂ 'ਚ ਅਸੀਂ ਰੂਮ ਲਿਆ ਸੀ ਅਜੇ, 20 ਜਣੇ ਅਸੀਂ ਆਏ ਹਾਂ। ਅਸੀਂ ਆ ਕੇ ਖੜ੍ਹੇ ਹਾਂ ਤਾਂ ਨੀਚੇ ਰੌਲਾ ਪੈ ਰਿਹਾ ਸੀ। ਉਹਨੇ ਪਹਿਲੇ ਕਿਸੇ ਸਿੰਘ ਦੇ ਪਾਈਪ ਮਾਰਿਆ, ਉਸ ਤੋਂ ਬਾਅਦ ਉੱਪਰ ਆ ਗਿਆ ਸੀ। ਉਹਨੂੰ ਪੁੱਛਣ ਲੱਗੇ ਕੀ ਹੋਇਆ, ਕੀ ਹੋਇਆ। ਉਹਨੇ ਪਹਿਲਾਂ ਮੇਰੇ ਵੱਡੇ ਭਰਾ ਦੇ ਮਾਰਿਆ, ਫਿਰ ਨਾਲ ਦੀ ਨਾਲ ਅਸੀਂ ਉਹਨੂੰ ਫੜਨ ਲੱਗੇ ਤਾਂ ਉਹਨੇ ਨਾਲ ਦੀ ਮੇਰੇ ਮਾਰਤਾ। ਉਸ ਤੋਂ ਬਾਅਦ ਉਹਨੇ ਉੱਪਰ ਤੋਂ ਇੱਕਦਮ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਵੀ ਮੈਂ, ਫਿਰ ਉਹਨੂੰ ਅਸੀਂ ਫੜ ਲਿਆ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਲੱਗਿਆ, ਮੇਰੇ ਚੋਟ ਜ਼ਿਆਦਾ ਲੱਗੀ ਹੋਈ ਸੀ ਉਹਦੇ ਕਰਕੇ।
ਕਿੰਨੇ ਜਾਣੇ ਸੀ ਜੀ?
ਉਹ ਤਾਂ ਇੱਕੇ ਬੰਦਾ, ਅਸੀਂ ਤਾਂ ਮੰਨ ਲਓ ਉਹਨੇ ਤਿੰਨ ਚਾਰ ਬੰਦੇ ਤੇ ਪਹਿਲੇ ਵੀ ਚੋਟ ਮਾਰ ਚੁੱਕਿਆ ਉਹ।
ਹਰ ਵਾਰੀ ਗੁਰੂ ਘਰ ਕਿਉਂ ਚੁਣਦੇ ਨੇ ਜੀ ਬੇਅਦਬੀ ਕਰਨ ਲਈ?
ਇਹ ਭਾਜੀ ਇਹ ਤਾਂ ਮੰਨ ਲਓ ਸੰਸਥਾ ਨੂੰ ਇਹਨੂੰ ਦੇਖਣਾ ਚਾਹੀਦਾ ਜੀ ਵੀ ਬੰਦਾ ਕੌਣ ਹੈ, ਕੌਣ ਆ ਰਿਹਾ, ਕੌਣ ਨਹੀਂ ਜਾ ਰਿਹਾ। ਇਹਨਾਂ ਨੂੰ ਸੇਵਾਦਾਰਾਂ ਦੀ ਡਿਊਟੀ ਬਣਦੀ ਹੈ ਵੀ ਬੰਦਾ ਕੌਣ ਹੈ, ਕੌਣ ਨਹੀਂ। ਜ਼ਿਆਦਾਤਰ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਹੈ ਵੀ ਇਹ ਐਵੇਂ ਦੇ ਬੰਦਿਆਂ ਨੂੰ ਥੋੜ੍ਹਾ ਸੁਧਾਰ, ਹਾਂ ਸ਼ਰਾਰਤੀ ਅਨਸਰਾਂ ਥੋੜ੍ਹਾ ਧਿਆਨ ਰੱਖਣ।
ਸ਼ਰਾਰਤੀ ਅਨਸਰਾਂ ਨਾ ਆਉਂਦਾ।
ਅਸੀਂ ਚਲ ਇਹੀ ਚਾਹੁੰਦੇ ਹਾਂ ਵੀ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਡਾ ਤਾਂ ਬਚਾਅ ਹੋ ਗਿਆ, ਚਲੋ ਕੋਈ ਲੇਡੀਜ਼ ਜਾਂ ਬੱਚਾ ਆ ਜਾਂਦਾ, ਉਹ ਤਾਂ ਜ਼ਿਆਦਾ ਸੱਟ ਫੇਟ ਲੱਗ ਜਾਂਦੀ ਤਾਂ ਬੜੀ ਮੁਸ਼ਕਿਲ ਵਾਲੀ ਗੱਲ ਹੋ ਜਾਂਦੀ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਜਸਬੀਰ ਸਿੰਘ।
ਤੁਸੀਂ ਐਸਜੀਪੀਸੀ ਮੁਲਾਜ਼ਮ ਹੋ?
ਹਾਂਜੀ ਹਾਂਜੀ।
ਕੀ ਘਟਨਾ ਵਾਪਰੀ ਜੀ?
ਘਟਨਾ ਜੋ ਉੱਥੇ ਵਿਹਲਾ ਬੰਦਾ ਹੈ ਉਹ ਸਰਾਂ 'ਚ, ਉਹਨੂੰ ਮੈਂ ਥੱਲੇ ਉਤਰਨ ਨੂੰ ਕਿਹਾ ਤੇ ਉਹਨੇ ਮੇਰੇ ਮਾਰਤੀ ਪਹਿਲਾਂ ਰਾਡ ਫੜੀ ਲੋਹੇ ਦੀ, ਤੇ ਮੈਂ ਮੁੜ ਥੱਲੇ ਭੱਜਾਂ ਤੇ ਪੌੜੀਆਂ 'ਤੇ ਮੈਂ ਡਿੱਗ ਪਿਆ ਥੱਲੇ।
ਤੇ ਥੱਲੇ ਮੈਂ ਬੈਠਾ ਸੀ ਸੇਵਾ ਇੱਕ ਪ੍ਰੇਮੀ ਯਾਤਰੂ ਸੀ ਇੱਕ, ਉਹਦੇ ਮਾਰਤੀ ਸਿਰ 'ਚ। ਤੇ ਮੁੜ ਕੇ ਸਾਡਾ ਸੇਵਾਦਾਰ ਸੀ, ਉਹ ਵੀ ਕਿ ਮੈਨੂੰ ਮੇਰੇ ਵਾਸਤੇ ਗਾਂਹ ਗਿਆ ਮੈਨੂੰ ਬਚਾਉਣ, ਉਹਦੇ ਮਾਰਤੀ ਸਿਰ 'ਚ, ਉਹ ਹੁਣ ਅੰਦਰ ਪਿਆ।
ਉਹ ਪਛਾਣ ਚ ਆਇਆ ਬੰਦਾ ਕਿਹੜਾ ਸੀ?
ਪਛਾਣ 'ਚ ਪੁਲਿਸ ਕੋਲ ਦੇਤਾ ਬੰਦਾ, ਪੁਲਿਸ ਕੋ ਆ।
ਕੌਣ ਸੀ, ਕੋਈ ਜਾਣਕਾਰੀ ਉਹਦੀ ਹੈ?
ਨਹੀਂ, ਜਾਣਕਾਰੀ ਨਹੀਂ ਆ, ਦਿਮਾਗੀ ਅਪਸੈਟ ਆਂਦੇ ਆ, ਹੁਣ ਗੱਡੀ ਪਤਾ ਨਹੀਂ ਇਹਦਾ।
ਕੀ ਲੱਗਦਾ ਨਹੀਂ ਵੀ ਹਰ ਵਾਰੀ ਇਹੋ ਜਿਹੇ ਬੰਦੇ ਆਉਂਦੇ ਆ, ਗੁਰੂ ਘਰਾਂ 'ਚ ਸ਼ਰਾਰਤਾਂ ਕਰਦੇ ਨੇ ਤੇ ਬਾਅਦ ਚ ਦਿਮਾਗੀ ਅਪਸੈਟ ਕਰਕੇ ਉਹਨਾਂ ਨੂੰ
ਇਹੋ ਆਂਦਾ, ਹਾਂਜੀ, ਇਹ ਹੁਣ ਪਤਾ ਨਹੀਂ ਹੁਣ ਇਹ ਕਾਰ ਹੋਣੀ ਚਾਹੀਦੀ ਅੱਗੇ ਵੀ ਬਾਅਦ ਗਾਂਹ ਵੀ ਸੱਟ ਲਾ ਸਕਦੀ ਆ, ਹੋਰ ਕਿਸੇ ਨੂੰ ਮਾਰਨ ਲਾ ਸਕਦੀ ਆ।
ਤਕਰੀਬਨ ਘੰਟੇ ਕੁ ਪਹਿਲਾਂ ਆਪਣੇ ਕੋਲੇ ਦਰਬਾਰ ਸਾਹਿਬ ਦੀ ਸਰਾਂ ਤੇ ਜੋ ਸਾਨੂੰ ਦੱਸਿਆ ਗਿਆ ਹੈ ਮਰੀਜ਼ਾਂ ਵੱਲੋਂ ਜਿਹੜੇ ਆਏ ਨੇ ਸਾਡੇ ਕੋਲ, ਇੱਕ ਅਨਨੋਨ ਅਸੇਲੈਂਟ, ਅਨਨੋਨ ਬੰਦਾ ਉਹਨਾਂ ਦੇ ਉੱਤੇ ਇੱਕ ਰੋਡ ਦੇ ਰਾਹੀਂ ਅਸੌਲਟ ਕਰਕੇ ਗਿਆ। ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ, ਪੰਜਾਂ ਬੰਦਿਆਂ ਤੇ ਉਹਨਾਂ ਨੇ ਅਸੌਲਟ ਕੀਤਾ ਹੈ ਉਸ ਬੰਦੇ ਨੇ। ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ, ਉਹਨਾਂ ਨੂੰ ਆਪਾਂ ਇੱਥੇ ICU 'ਚ ਦਾਖਲ ਕੀਤਾ। ਸਿਰ ਤੇ ਸੱਟ ਸੀਗੀ, ਉਹ ਟਾਂਕੇ ਵਗੈਰਾ ਲੱਗੇ ਨੇ। ਉਹ ਹੁਣ ਸਟੇਬਲ ਹੋਣ ਦੇ ਉਪਰੰਤ, ਠੀਕ ਹੈ ਜੀ, ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ, ਉਹ ਸਟੇਬਲ ਹੋਣਗੇ ਫਿਰ ਜਾ ਕੇ ਉਹਨਾਂ ਦਾ CT scan ਵਗੈਰਾ ਕਰਾਇਆ ਜਾਏਗਾ ਤੇ ਪਤਾ ਲੱਗੇਗਾ ਜੀ ਵੀ ਕਿੰਨੀ ਕੁ ਡੂੰਘੀ ਸੱਟ ਹੈ। ਬਾਕੀ ਜਿੰਨਾ ਕੁ ਸਾਨੂੰ ਦਿਖ ਰਿਹਾ ਜੀ, ਉਹ ਸੀਰੀਅਸ ਹੈਗਾ ਸਾਡਾ ਮਰੀਜ਼, ਉਹ ਕ੍ਰਿਟੀਕਲ ਹੈ ਜੀ। ਬਾਕੀ ਦੇ ਜਿਹੜੇ ਚਾਰ ਮਰੀਜ਼ ਸੀਗੇ ਜੀ, ਕਿਸੇ ਨੂੰ ਸਿਰ ਤੇ ਸੱਟ ਸੀ, ਕਿਸੇ ਨੂੰ ਬਾਂਹ ਤੇ ਹੱਥ ਤੇ ਸੱਟ ਸੀਗੀ, ਪਰ ਉਹ ਹੈਗੇ ਸਟੇਬਲ ਨੇ ਜੀ। ਉਹਨਾਂ ਨੂੰ ਐਜ਼ ਸੱਚ ਕ੍ਰਿਟੀਕਲ ਕੰਡੀਸ਼ਨ 'ਚ ਉਹ ਨਹੀਂ ਹੈਗੇ ਜੀ। ਉਹਨਾਂ ਦੀ ਵੀ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਐਕਸ-ਰੇ ਕਰਾਏ ਜਾਣਗੇ ਜੀ, CT scan ਕਰਾਇਆ ਜਾਏਗਾ ਸਿਰ ਦਾ। ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸੱਟ ਆਏਗੀ, ਜੋ ਵੀ ਬਣੇਗਾ ਜੀ, ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ, ਇੱਕ ਜਿਹੜਾ ਉਹ ਸੀਰੀਅਸ ਹੈਗੇ ਜੀ ਸਾਡੇ ਕੋਲ।
ਡਾਕਟਰ ਸਾਹਿਬ, ਤੁਹਾਡਾ ਨਾਮ ਦੱਸ ਕੇ ਜੀ, ਇਹ ਮਰੀਜ਼ ਆਏ ਕਿੱਥੋਂ ਨੇ, ਕੀ ਗੱਲਬਾਤ ਕੀ ਹੋਈ ਸੀ?
ਇਹ ਜੀ ਜਿੱਦਾਂ ਸਾਨੂੰ ਜਿੰਨੀ ਇਨਫੋਰਮੇਸ਼ਨ ਦੱਸੀ ਗਈ ਹੈ, ਇਹ ਦਰਬਾਰ ਸਾਹਿਬ ਵਾਲੀ ਜਿਹੜੀ ਸਰਾਂ ਹੈਗੀ ਹੈ ਜੀ, ਉੱਥੇ ਸੀਗੇ ਇਹ, ਤੇ ਉੱਥੇ ਕਹਿੰਦੇ ਨੇ ਕਿ ਅਨਨੋਨ ਬੰਦਾ ਜੋ ਇਹਨਾਂ ਨੂੰ ਨਹੀਂ ਸੀ ਜਾਣਦਾ, ਕਿ ਕੋਈ ਕਹਿ ਰਹੇ ਨੇ ਕਿ ਥੋੜਾ ਸ਼ਾਇਦ ਮੈਂਟਲੀ ਵੀ ਬੰਦਾ ਠੀਕ ਨਹੀਂ ਸੀਗਾ, ਠੀਕ ਹੈ ਜੀ। ਉਹਨੇ ਇਹਨਾਂ ਤੇ ਜਿਹੜੇ ਪੰਜ ਬੰਦਿਆਂ ਤੇ ਅਸੌਲਟ ਕੀਤਾ ਜੀ, ਉਹਨੇ ਰੋਡ ਦੇ ਰਾਹੀਂ ਅਸੌਲਟ ਕੀਤਾ, ਇੰਨੀ ਕੁ ਸਾਨੂੰ ਇਨਫੋਰਮੇਸ਼ਨ।